ਆਹ ਕਾਲਾ ਸਾਡਾ ਇੱਥੇ ਹੁਣ ਢਾਬੇ ਤੇ ਡਿਊਟੀ ਕਰਨ ਲੱਗ ਗਿਆ। ਇਹ ਦੇਖੋ, ਵੱਡੇ ਵੱਡੇ ਪਤੀਲੇ ਰੱਖੇ ਹੋਏ ਨੇ ਇਹਦੇ ਮੂਹਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫੜ ਲਾ ਵਿੱਚ ਨੂੰ ਸੱਟ। ਆਹ ਦੇਖੋ, ਪਛਾਣ ਲਓ, ਕਾਲਾ ਹੀ ਆ। ਵਾਹਿਗੁਰੂ। ਇੱਧਰੋਂ ਕਰੀਂ ਵੀਰੇ, ਛੋਟੇ। ਇਹ ਢਾਬੇ ਤੇ ਅਸੀਂ ਇੱਥੇ ਰਾਤ ਕੱਟੀ ਸੀਗੀ। ਆਹ ਯੋਧੇ ਨੇ ਉਰੋਂ ਦੇ ਢਾਬੇ ਦੇ। ਆਹ ਕਿਚਨ ਹੈ ਇਹਨਾਂ ਦਾ ਅੰਦਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਖੜ੍ਹਾ ਬਾਈ ਦੇਖ। ਇਹ ਚਾਹ ਚੂਹ ਸਾਨੂੰ ਬਣਾ ਕੇ ਪਿਆਉਂਦਾ ਸੀ, ਰੋਟੀ ਛਕਾਈ ਇਹਨੇ, ਪ੍ਰਸ਼ਾਦਾ ਛਕਾਇਆ ਇਹ ਬਾਈ ਨੇ। ਉਹ ਸਾਡਾ ਘੋੜਾ ਤਿਆਰ ਖੜ੍ਹਾ ਹੋਣਾ ਸੀ, ਚਾਲਾ ਪਾਉਣਾ ਗਾ ਇੱਥੋਂ ਦਵਾਰਕਾ ਭੇਟ। ਹਰਿਆਣਾ ਪੰਜਾਬ ਹੋਟਲ, ਜਸ ਭਾਜੀ, ਜਸ ਭਾਜੀ।
ਤੜਕਾ ਲਾਉਣ ਡਿਆ। ਮੁੰਡਾ ਆਂਹਦਾ ਬਣਾ ਲਾ ਫੋਟੋ ਖਿਚਾਉਣੀ ਇਕੱਲੇ ਨੂੰ। ਲਿਆ।
ਹੈਂ?
ਉਹ ਤੇਰੀ ਵੇਖਾਂ ਮੈਂ। ਮੁੰਡੇ ਨਾਲ ਕਰ, ਆਂਹਦਾ ਮੈਂ ਫੋਟੋ ਖਿਚਾਉਣੀ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਗੋਦਰਾ ਰੋਡ, ਬਗੋਦਰਾ ਤੋਂ ਰਾਜਕੋਟ ਨੂੰ, ਗੁਜਰਾਤ ਦੇ ਵਿੱਚ ਇਹ ਆਪਣੇ ਪੰਜਾਬੀ ਢਾਬਾ ਹੈ। ਇਹ ਬਾਈ ਜੀ ਨੇ ਢਾਬੇ ਦੇ ਮਾਲਕ, ਇਹ ਦਿੱਲੀ ਤੋਂ ਨੇ। ਇਹ ਵੀਰ ਜੀ ਦਿੱਲੀ ਤੋਂ ਨੇ, ਢਾਬੇ ਦੇ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਧਰ?
ਵੀਰ ਜੀ, ਮੈਨੂੰ ਇੱਥੇ 5 ਸਾਲ ਹੋ ਗਏ ਨੇ।
5 ਸਾਲ ਹੋ ਗਏ।
ਤੇ 5 ਸਾਲ ਤੋਂ ਇੱਥੇ ਹੀ ਮੈਂ ਕੰਮ ਕਰ ਰਿਹਾ। ਅੱਛਾ ਜੀ। ਬਾਕੀ ਦੇਖੀਏ ਕਦੋਂ ਤੱਕ ਇੱਥੇ ਦਾ ਦਾਣਾ ਪਾਣੀ ਲਿਖਿਆ ਹੋਇਆ ਪਰਮਾਤਮਾ ਨੇ।
ਹਾਂਜੀ।
ਹੋਰ ਜੀ।
ਵਾਹਿਗੁਰੂ। ਇਹ ਮੁੰਡੇ ਦਾ ਵਿਆਹ ਤੇ ਇਹ ਮੁੰਡੇ ਨੇ ਹੁਣ ਘਰ ਜਾਣਾ ਗਾ ਆਪਦੇ ਅੰਮ੍ਰਿਤਸਰ ਨੂੰ। ਇਹ ਤਾਂ ਖੁਸ਼ ਰਹਿੰਦਾ ਗਾ ਕਿ ਵਿਆਹ ਦੀ ਤਰੀਕ ਨੇੜੇ ਆ ਗਈ ਨਾ ਇਹਦੀ। ਆਹ ਸਾਡਾ ਕਾਲਾ ਘੈਂਟ ਆ ਗਿਆ ਕਾਲੀਆਂ ਐਨਕਾਂ ਲਾ ਕੇ। ਆ ਲੈ। ਚਾਲੂ ਕੀਤਾ ਹੋਇਆ ਵਾ, ਇਹ ਬਣਾ ਦੇ ਉੱਧਰ ਨੂੰ।
ਹਾਂ, ਇਹ ਬਾਬਾ ਸਾਡਾ ਸਤਪਾਲ ਸਿੰਘ ਬਰਨਾਲਾ।
10ਵੀਂ ਦੇ ਨਾ ਹੁਣ ਕਿੱਧਰ ਨੂੰ ਚੱਲੇ ਆ ਇੱਥੋਂ?
ਉਹ ਬਾਬਾ ਦੀਪ ਸਿੰਘ ਤੁਹਾਡੇ।
ਦੁਆਰਕਾ ਭੇਟ ਨੂੰ ਚੱਲੇ ਆ ਕਿ ਅਸੀਂ ਹੁਣ?
ਹਾਂ ਜੀ, ਦਵਾਰਕਾ ਭੇਟ ਜਾ ਰਹੇ ਹਾਂ ਜੀ। ਇਹ ਫੌਜਾਂ ਦਵਾਰਕਾ ਭੇਟ ਜਾ ਰਹੀਆਂ। ਆਵੇ ਮੁੰਡਾ ਗੰਢੇ ਛਿੱਲਦਾ ਪਿਆ ਫੌਜਾਂ ਭਾਜਾ ਬਣਾਉਣ ਲਈ। ਇਹ ਬਾਬਾ ਸਾਡਾ ਸਤਪਾਲ ਸਿੰਘ ਬਰਨਾਲਾ।
ਉੱਥੇ ਬਾਹਰ ਜਾ। ਆ ਲੈ ਫੜ ਇੱਥੇ। ਬਾਹਰ ਜਾ। ਮੇਰੇ ਕੋਲ ਜਾ ਕੇ।
ਟਾਟਾ।
ਹੁਣ ਗੱਡੀ ਦੀ ਥੋੜਾ।
ਚੜ੍ਹਦੀ ਕਲਾ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਚੰਗਾ ਵੀਰ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਨੂੰ, ਤੰਦਰੁਸਤੀ। ਆਪਣਾ ਹਾਂ, ਚੈਨਲ ਆਪਣਾ ਕਹਿੰਦਾ ਸੁਖਪਾਲ ਸਿੰਘ ਬਰਨਾਲਾ ਦੇ ਨਾਂ ਤੇ ਹੈ। ਬਸ ਬੰਦ ਕਰ ਲਓ। ਇਹ ਜੀ ਬਗੋਦਰਾ, ਬਗੋਦਰਾ ਤੋਂ ਜਾਮਨਗਰ ਰੋਡ ਤੇ ਪੰਜਾਬੀ ਢਾਬਾ, ਆਪਣਾ ਪੰਜਾਬ ਢਾਬਾ। ਆਹ ਸਾਡਾ ਘੋੜਾ ਖੜ੍ਹਾ ਗਾ। ਆਹ ਪੰਜਾਬ ਢਾਬਾ ਜੀ। ਹੁਣ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਬਾਈ ਜੀ ਕਿਹੜੇ ਪਿੰਡ ਤੋਂ ਆਏ ਨੇ ਉਰੇ, ਕਿੰਨਾ ਚਿਰ ਹੋ ਗਿਆ ਬਾਈ ਜੀ ਨੂੰ ਇੱਥੇ ਰਹਿੰਦਿਆਂ ਨੂੰ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਮੇਰਾ ਭਲਾ ਪਿੰਡ ਹੈ ਜੀ, ਫਰੀਦਕੋਟ ਦੇ ਨਾਲ, ਅਜਨਾਲਾ ਏਰੀਆ।
ਕਿੰਨਾ ਚਿਰ ਹੋ ਗਿਆ ਬਾਈ ਜੀ ਆਪਾਂ ਨੂੰ ਉਰੇ?
ਮੈਨੂੰ ਇੱਥੇ ਹੋ ਗਿਆ 7 ਸਾਲ ਹੋ ਗਏ।
7 ਸਾਲ ਹੋ ਗਏ ਜੀ। ਵਾਹਿਗੁਰੂ।
ਪਹਿਲੇ ਜਾਮਨਗਰ ਹੀ, ਫਿਰ ਬਾਅਦ ਇੱਥੇ ਆ ਗਏ।
ਜਾਮਨਗਰ ਤੋਂ ਫਿਰ ਇੱਥੇ ਆ ਗਏ ਜੀ। ਵਾਹਿਗੁਰੂ। ਆਹ ਢਾਬਾ ਦੇਖੋ ਜੀ, ਬਾਬਾ ਦੀਪ ਸਿੰਘ ਦੀ ਫੋਟੋ ਲੱਗੀ ਹੈ।
ਜੋਤ ਜਗਦੀ।
ਬਾਬਾ ਦੀਪ ਸਿੰਘ ਦੀ ਜੋਤਾਂ ਜਗਦੀਆਂ ਨੇ। ਪੂਰੀ ਚੜ੍ਹਦੀ ਕਲਾ ਗੀ। ਜਿਹੜਾ ਵੀ ਵੀਰ ਭਾਈ ਡਰਾਈਵਰ ਇੱਥੇ ਆਊਗਾ, ਜ਼ਰੂਰ ਖੜ੍ਹ ਕੇ ਜਾਇਓ ਇੱਥੇ, ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੇਰੇ ਤੇ ਆਪਾਂ ਬਾਬਾ ਜੀ ਰੱਖ। ਛੱਡ ਜੈਕਾਰਾ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਨੇ ਇੱਧਰ ਕਰਕੇ ਬੰਦ ਕਰ ਲੈ। ਇਹਦੇ ਇੱਥੋਂ ਲਾਲ ਦੱਬ ਲਿਆ ਕਰ।
ਠੀਕ। ਦੋ ਬਾਲਟੀਆਂ ਦਾਣਿਆਂ ਦੇ ਰੋਜ਼ ਪਾਉਂਦੇ ਆ। ਆ ਬੱਲੇ, ਹਾਂ। ਤੇ ਆ ਬੈਠੇ, ਹਾਂ ਬੈਠੇ, ਹਾਂ ਬੈਠੇ, ਹਾਂ ਬੈਠੇ ਸਾਰੇ।
ਥੋੜੀ ਬੜੀ ਸੇਵਾ ਹੈ। ਮੈਂ ਤਾਂ ਗਿਆ ਏ ਦੂਜੇ ਕਲਕੱਤੇ ਵੱਲ, ਕਬੂਤਰ ਕਰਨਾ ਦੇ ਭੁੱਖੇ ਮਰਦੇ ਫਿਰਦੇ ਆ ਦਾਣੇ ਦਾਣੇ ਨੂੰ। ਉਹ ਪਾਉਂਦਾ।
ਆਡੋ ਪੰਜਾਬ ਵੀਡੀਓ ਬਣਾ।
ਇੱਧਰ ਨੂੰ ਘੁਮਾ ਲਾ ਹੋਟਲ ਕੰਨੀ ਨੂੰ।
ਹੋਰ ਵੀ ਆਲੇ ਦੁਆਲੇ ਘੁਮਾਉਣਾ।
ਸਾਡੇ ਸਾਹਮਣੇ ਲਿਆ ਕੇ ਇੱਧਰ ਬੰਦ ਕਰ।